ਅਗਲੀ ਖਬਰ Dallas ਤੋਂ ਆ ਰਹੀ ਹੈ। Dallas ਦੇ community leader ਤੇ ਐਸਐਮਯੂ ਦੇ ਐਲਮ ਅਲਮਨਾਈ ਜਿਹੜੇ ਆ ਓਮਾਰ ਸਾਲਾਜ਼ਾਰ, ਉਸ ਨੂੰ ਆਈਸ ਵਾਲਿਆਂ ਨੇ ਇੱਕ ਟ੍ਰੈਫਿਕ ਸਟਾਪ ਦੇ ਉੱਤੇ ਰੋਕ ਕੇ ਅਰੈਸਟ ਕਰ ਲਿਆ ਹੈਗਾ। ਇਹ ਅਗਸਤ ਉਨੱਤੀ ਨੂੰ ਜਿਹੜਾ ਓਮਾਰ ਸਾਲਾਜ਼ਾਰ ਆ, ਇਹ ਕਮਿਊਨਿਟੀ ਦੇ ਵਿੱਚ ਪ੍ਰੋਮੀਨੈਂਟ ਬੰਦਾ ਸੀ Dallas ਦੇ ਵਿੱਚ, ਅ, ਜਿਸ ਨੂੰ ਇੱਕ ਸਟਾਪ ਸਾਈਨ ਜਿਹੜਾ ਟ੍ਰੈਫਿਕ ਸਟਾਪ ਦੇ ਉੱਤੇ ਆਈਸ ਵੱਲੋਂ ਰੋਕਿਆ ਗਿਆ, ਜੋ ਕਿ ਆਪਣੀ ਗਰਲਫ੍ਰੈਂਡ ਨੂੰ ਲਬਿਕ ਟਾਊਨ ਆ ਉੱਥੇ ਵਿਜ਼ਿਟ ਕਰਨ ਜਾ ਰਿਹਾ ਸੀ। ਅ, ਤੇ ਅ, ਕਹਿੰਦੇ ਵੀ ਵੈਲੇਡਿਕਟੋਰੀਅਨ ਆ, ਬੜਾ ਹੀ ਸ਼ਾਰਪ ਨੌਜਵਾਨ ਹੈ ਅਠਾਈ ਸਾਲਾਂ ਦਾ। ਇਹਨੇ ਕਈ ਨਾਨ ਪ੍ਰੋਫਿਟ ਵੀ ਸ਼ੁਰੂ ਕੀਤੀਆਂ ਆ। ਸੋ ਕਮਿਊਨਿਟੀ ਲੀਡਰਸ਼ਿਪ ਤੇ ਟੈਕਨੋਲੋਜੀ ਨੂੰ ਬੜਾ ਡਿਵੋਟਡ ਆ। ਏ ਆਈ ਨਾਲ ਰਿਲੇਟਡ ਕੰਪਨੀ ਦੇ ਵਿੱਚ ਕੰਮ ਕਰਦਾ ਹੈਗਾ ਇੰਡਸਟਰੀ ਦੇ ਵਿੱਚ, ਐਸ ਐਮ ਯੂ ਦਾ ਗ੍ਰੈਜੂਏਟ ਆ। ਅ, ਸੋ ਅ, ਕਿਉਂਕਿ ਜੋ ਅਨਡਾਕੂਮੈਂਟਡ ਲੋਕ ਕਹਿ ਸਕਦੇ ਆ ਆਪਾਂ, ਜਾਂ ਜਿਹੜੇ ਲੋਕਾਂ ਦੇ ਕੋਲ ਅ, ਸਹੀ ਪੇਪਰ ਵਰਕ ਨਹੀਂ, ਉਹਨਾਂ ਦੇ ਹੱਕ ਦੀ ਇਹ ਗੱਲ ਕਰਦਾ ਸੀਗਾ। ਸੋ ਇਸ ਨੂੰ ਹੁਣ ਜਿਹੜਾ ਆਈਸ ਵੱਲੋਂ ਅਗਸਤ ਮਹੀਨੇ ਦੇ ਵਿੱਚ ਚੱਕ ਲਿਆ ਗਿਆ ਹੈਗਾ। ਵਰੋਨਿਕਾ ਅ, ਫਰੈਂਕੋ ਸਲਾਜ਼ਾਰ, ਜੋ ਕਿ ਓਮਾਰ ਸਲਾਜ਼ਾਰ ਦੇ ਇਮੀਗ੍ਰੇਸ਼ਨ ਅਟਾਰਨੀ ਆ, ਮੌਂਟੀ ਐਂਡ ਰਾਮਰੀਜ਼ ਐਲਐਲਪੀ ਹਿਊਸਟਨ ਦੇ ਵਿੱਚ, ਅ, ਕਹਿੰਦੀ ਵੀ ਉਹ ਇਲੀਗਲੀ ਐਜ਼ ਏ ਚਾਈਲਡ ਲਿਆਂਦਾ ਗਿਆ ਸੀ ਇਹਨੂੰ ਅਠਾਰਾਂ ਸਾਲ ਪਹਿਲਾਂ। ਅ, ਡਾਕਾ ਲਈ ਐਲੀਜੀਬਲ ਨਹੀਂ ਸੀ ਤੇ ਪਰ ਉਹ ਅ, ਕੋਈ ਉਹਦਾ ਅਠਾਰਾਂ ਸਾਲਾਂ 'ਚ ਕ੍ਰਿਮੀਨਲ ਹਿਸਟਰੀ ਨਹੀਂ, ਇੱਥੋਂ ਹੀ ਗ੍ਰੈਜੂਏਟ ਹੋਇਆ ਤੇ ਅ, ਇੱਥੋਂ ਹੀ ਉਹ ਯੂਨੀਵਰਸਿਟੀ ਤੋਂ ਗ੍ਰੈਜੂਏਟ ਹੋਇਆ ਹੈਗਾ। ਅ, ਹੁਣ ਲੋਕਾਂ ਦੇ ਹੱਕ ਦੀ ਜਿਹੜਾ ਗੱਲ ਕਰਨ ਵਾਲਾ ਬੰਦਾ, ਉਹ ਖੁਦ ਹੀ ਜਿਹੜਾ ਆਈਸ ਵਾਲਿਆਂ ਨੇ ਚੱਕ ਲਿਆ ਹੈ।
ਜੀ, ਸੋ ਅੰਦਾਜ਼ਾ ਲਾ ਹੀ ਸਕਦੇ ਵੀ ਕੀ ਕੁਛ ਚੱਲ ਰਿਹਾ।